ਆਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਣ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਤੇ।
ਟੀਵੀ ਏਐਚਏ ਵੀਹ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਥਾਣਾ ਧਾਰੀਵਾਲ ਦੀ ਪੁਲਿਸ ਨੇ ਕੀਤੀ ਨੇਕ ਪਹਿਲ ਕਦਮੀ, ਥਾਣੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ। ਐਸਐਚਓ ਧਾਰੀਵਾਲ ਸਰਬਜੀਤ ਸਿੰਘ ਦੇ ਪ੍ਰਬੰਧਾਂ ਹੇਠ ਪੁਲਿਸ ਥਾਣਾ ਧਾਰੀਵਾਲ ਦੇ ਸਮੁੱਚੇ ਸਟਾਫ ਦੇ ਸਹਿਯੋਗ ਨਾਲ ਪੁਲਿਸ ਸਟੇਸ਼ਨ ਧਾਰੀਵਾਲ ਵਿਖੇ ਨਵੇਂ ਸਾਲ ਦੀ ਆਮਦ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਕਥਾ ਕੀਰਤਨ ਹੋਇਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਡੀਐਸਪੀ ਲਖਵਿੰਦਰ ਸਿੰਘ ਬਾਜਵਾ ਨੇ ਥਾਣਾ ਮੁਖੀ ਸਰਬਜੀਤ ਸਮੇਤ ਸਮੁੱਚੇ ਸਟਾਫ ਵੱਲੋਂ ਕੀਤੇ ਅਨੋਖੇ ਕਾਰਜ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਨਵੇਂ ਸਾਲ ਦੀ ਆਰੰਭਤਾ ਮੌਕੇ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ, ਜਿਸ ਕਰਕੇ ਇਲਾਕੇ ਅੰਦਰ ਖੂਬ ਸਾਰਥਿਕ ਚਰਚਾ ਹੋ ਰਹੀ ਹੈ। ਇਸ ਮੌਕੇ ਤੇ ਐਸਐਚਓ ਸਰਬਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਸਾਲ ਵੀ ਨਵੇਂ ਸਾਲ ਦੀ ਆਰੰਭਤਾ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਉਪਰੰਤ ਕੀਤੀ ਸੀ ਅਤੇ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਨਾਲ ਸਮੁੱਚੇ ਸਟਾਫ ਸਮੇਤ ਇਲਾਕੇ ਨਿਵਾਸੀਆਂ ਦਾ ਸਾਲ ਵਧੀਆ ਬਤੀਤ ਹੋਇਆ ਹੈ, ਜਦ ਕਿ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਭਨਾਂ ਤੇ ਆਪਣੀ ਅਪਾਰ ਕਿਰਪਾ ਬਣਾਈ ਰੱਖੇ। ਇਸ ਦੌਰਾਨ ਚਾਹ ਪਕੌੜੇ ਦਾ ਅਟੁੱਟ ਲੰਗਰ ਵਰਤਿਆ। ਇਸ ਮੌਕੇ ਤੇ ਮੁੱਖ ਮੁਨਸ਼ੀ ਬਲਜਿੰਦਰ ਸਿੰਘ, ਮੁਨਸ਼ੀ ਨਿਰਮਲ ਸਿੰਘ, ਏਐਸਆਈ ਗੁਰਮੇਜ ਸਿੰਘ, ਏਐਸਆਈ ਰਣਜੀਤ ਸਿੰਘ, ਏਐਸਆਈ ਕੁਲਵਿੰਦਰ ਸਿੰਘ, ਏਐਸਆਈ ਰਾਜਵਿੰਦਰ ਸਿੰਘ, ਸੀਆਈਡੀ ਦਫ਼ਤਰ ਧਾਰੀਵਾਲ ਦੇ ਇੰਚਾਰਜ ਲਖਵਿੰਦਰ ਸਿੰਘ, ਪੁਲਿਸ ਸਾਂਝ ਕੇਂਦਰ incharge sub inspector Sukhwinder Singh, A S I Anil Kumar, J P Singh, Diljot Singh, Manpreet Singh, Parvez, Gurmeet Singh Minta Alowal, ਨੰਬਰਦਾਰ ਦਿਲਬਾਗ ਸਿੰਘ ਸੋਹਲ, ਬਲਜੀਤ ਸਿੰਘ ਸੁਜਾਨਪੁਰ ਤੋਂ ਇਲਾਵਾ ਵੱਡੀ ਗਿਣਤੀ 'ਚ ਸ- ਸਟਾਫ ਅਤੇ ਪਦਵੰਤੇ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜਪੁ ਜੀ, ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਪਹਿਲਾਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਨਵੇਂ ਸਾਲ ਦੀ। ਅੱਜ ਧਾਰੀਵਾਲ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਸੁਖਮਨੀ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਾਇਆ ਗਿਆ, ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਬਖਸ਼ੇ। ਇਹ ਧਾਰੀਵਾਲ ਦੇ ਐਸਐਚਓ ਸਰਬਜੀਤ ਸਿੰਘ ਨੇ ਬਹੁਤ ਵਧੀਆ ਉਪਰਾਲਾ ਕਰਕੇ ਸਾਰਿਆਂ ਨੂੰ ਇੱਕ ਵਧੀਆ ਸੰਦੇਸ਼ ਦਿੱਤਾ ਵੀ ਨਵੇਂ ਸਾਲ ਦਾ ਪਹਿਲਾ ਦਿਨ ਹੈ, ਹਰ ਇੱਕ ਨੂੰ ਮਹਾਰਾਜ ਦਾ ਨਾਮ ਲੈ ਕੇ ਔਰ ਆਸਰਾ ਲੈ ਕੇ ਗਾਂਹ ਅੱਗੇ ਤੋਂ ਜਿਹੜਾ ਵੀ ਕੋਈ ਕੰਮ ਆਰੰਭ ਕਰਨਾ ਚਾਹੀਦਾ, ਪਹਿਲਾਂ ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜਾ ਇਹਨਾਂ ਦਾ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਧਾਰੀਵਾਲ ਪੁਲਿਸ ਸਟੇਸ਼ਨ ਵਾਲਿਆਂ ਨੇ, ਤੇ ਮੇਰੇ ਵੱਲੋਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ।
ਸਰ, ਇਹ ਪਿਛਲੇ ਸਾਲ ਤੋਂ ਸ਼ੁਰੂ ਹੋਇਆ ਵਾ, ਮਤਲਬ ਬੜੀ ਇਹਦੀ ਚਰਚਾ ਸ਼ਲਾਘਾ ਹੋ ਰਹੀ ਆ ਕਿ ਬਹੁਤ ਵਧੀਆ ਕੰਮ ਜਿਹੜਾ ਨਾ ਥਾਣਾ ਧਾਰੀਵਾਲ 'ਚ ਹੋਇਆ ਵਾ, ਕਿ ਘਰਾਂ 'ਚ ਤੇ ਅਸੀਂ ਜਿਹੜਾ ਕੋਈ ਅਹ, ਕੰਮ ਕਰਦੇ ਆ ਤੇ ਪਰਮਾਤਮਾ ਦਾ ਆਸਰਾ ਲੈਂਦੇ ਆ, ਇਹ ਸਾਡੇ ਸਰਕਾਰੀ ਦਫ਼ਤਰ ਵਿੱਚ ਹੋ ਰਿਹਾ ਜੀ, ਇਹਨੂੰ ਕਿੱਦਾਂ ਲੈਂਦੇ ਜੀ?
ਅ, ਅਸੀਂ ਪਹਿਲਾਂ ਤਾਂ ਸਾਰੀ ਗੁ- ਗੁਰਦਾਸਪੁਰ ਪੁਲਿਸ, ਜਿਹੜਾ ਪੁਲਿਸ ਲਾਈਨ ਗੁਰਦਾਸਪੁਰ ਵਿੱਚ ਸਾਰਾ ਕਰਾਇਆ ਜਾਂਦਾ ਸੀ, ਸਾਰੇ ਇਕੱਠੇ ਤੌਰ ਤੇ ਕਰਾਉਂਦੇ ਸੀ। ਐਤਕੀਂ ਵੀ ਉੱਥੇ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ, ਉੱਥੇ ਵੀ ਚੱਲ ਰਿਹਾ। ਤੇ ਇਹ ਪਿਛਲੇ ਸਾਲ ਤੋਂ ਜਿਹੜਾ ਵਾ ਸਰਬਜੀਤ ਸਿੰਘ ਜੀ ਵੱਲੋਂ ਇੱਥੇ ਜਿਹੜਾ ਧਾਰੀਵਾਲ ਥਾਣੇ 'ਚ ਨਵਾਂ ਉਪਰਾਲਾ ਸ਼ੁਰੂ ਕੀਤਾ ਗਿਆ ਸੀ, ਉਹਦੀ ਲਗਾਤਾਰਤਾ ਦੇ ਵਿੱਚ ਐਤਕੀਂ ਦੁਬਾਰਾ ਫਿਰ ਜਿਹੜਾ ਵਾ ਪਹਿਲੇ ਦਿਨ, ਨਵੇਂ ਸਾਲ ਦੇ ਪਹਿਲੇ ਦਿਨ ਜਿਹੜਾ ਸ਼ੁਭ ਆਰੰਭ ਕੀਤਾ ਹੈ, ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਬਖਸ਼ੇ।
ਸਰ, ਬੜਾ ਵਧੀਆ ਤੁਹਾਡੇ ਕੋਲ ਉਪਰਾਲਾ ਵਾ। ਆਮ ਅਸੀਂ ਜੇ ਲੋਕਾਂ 'ਚ ਵਿਚਰਦੇ ਆ, ਬੜੀ ਚਰਚਾ ਹੈਗੀ ਆ ਕਿ ਜਿੱਥੇ ਰੱਬ ਦਾ ਨਾਮ ਲਿਆ ਜਾਏ ਉੱਥੇ ਇਨਸਾਫ ਵੀ ਜਿਹੜਾ ਮਿਲਣ ਦਾ ਪੂਰਾ ਪੂਰੀ ਉਮੀਦ ਵੱਜਦੀ ਆ, ਤੇ ਕਿੱਦਾਂ ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਉਪਰਾਲੇ ਨੂੰ?
ਸਾਲ ਵੀਹ ਸੌ ਚੌਵੀ ਆਰੰਭ ਹੋਇਆ। ਮੇਰੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀਸ਼ ਕੁਮਾਰ ਜੀ ਆਈਪੀਐਸ, ਮੇਰੇ ਡੀਐਸਪੀ ਸਾਹਿਬ ਮੇਰੇ ਨਾਲ ਹੀ ਬੈਠੇ ਨੇ, ਸ਼੍ਰੀ ਲਖਵਿੰਦਰ ਸਿੰਘ ਜੀ ਰੰਧਾਵਾ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਜਿਹੜਾ ਵੀ ਕੋਈ ਕੰਮ ਆਰੰਭ ਕਰਦੇ ਆ, ਪਹਿਲਾਂ ਪਰਮਿਸ਼ਨ ਲਈਦੀ ਆ ਔਰ ਸੀਨੀਅਰ ਅਫਸਰਾਂ ਤੋਂ ਪਰਮਿਸ਼ਨ ਲੈ ਕੇ ਮਹਾਰਾਜ ਦਾ ਉਸ ਓਟ ਆਸਰਾ ਤੱਕ ਕੇ ਆਪਾਂ ਨਵੇਂ ਸਾਲ ਦੀ ਜਿਹੜੀ ਆਰੰਭਤਾ ਕਰਨ ਜਾ ਰਹੇ ਆ। ਸਾਲ ਵੀਹ ਸੌ ਤੇਈ ਜਿਹੜਾ ਸਾਡਾ ਲੰਘਿਆ, ਉਹਦੇ ਵਿੱਚ ਕੋਈ ਵੀ ਬਹੁਤੀ ਵੱਡੀ ਕੋਈ ਕੈਜੁਅਲਟੀ ਵਗੈਰਾ ਦੀ ਕੋਈ ਐਸੀ ਅਜਿਹੀ ਘਟਨਾ ਨਹੀਂ ਹੋਈ। ਫਿਰ ਵੀ ਇੱਕਾ ਦੁੱਕਾ ਘਟਨਾਵਾਂ ਜਿਹੜੀਆਂ ਉਹਨਾਂ ਨੇ ਲੋਕਾਂ ਨੇ ਇਲਜ਼ਾਮ ਦਿੱਤਾ ਵੀ ਦੋਸ਼ੀ ਜਿਹੜੇ ਕਾਬੂ ਆ ਗਏ। ਅਸੀਂ ਮਹਾਰਾਜ ਦਾ ਓਟ ਆਸਰਾ ਇਸ ਲਈ ਲੈਂਦੇ ਆ ਕਿ ਕਿਸੇ ਮੁਲਾਜ਼ਮ ਦਾ, ਕਿਸੇ ਕਰਮਚਾਰੀ ਦਾ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਔਰ ਜਿਹੜਾ ਜੁਰਮ ਕਰਨ ਵਾਲੇ ਜਿਹੜੇ, ਉਹਨਾਂ ਦੇ ਖਿਲਾਫ ਪੁਲਿਸ ਨੇ ਦਿਨ ਰਾਤ ਤਤਪਰ ਕਰ ਰਹਿ ਕੇ ਕਾਰਵਾਈ ਕਰਨੀ ਹੈ। ਲੇਕਿਨ ਪਬਲਿਕ ਦੇ ਸਹਿਯੋਗ ਦੇ ਨਾਲ ਔਰ ਪਰਮੇਸ਼ਰ ਦੇ ਆਸਰੇ ਦੇ ਨਾਲ ਹੀ ਇਹੋ ਜਿਹੇ ਕੰਮ ਜਿਹੜੇ ਆ ਉਹ ਠੀਕ ਨੇਪਰੇ ਚੜ੍ਹ ਸਕਦੇ ਆ। ਔਰ ਪਰਮੇਸ਼ਰ ਦੇ, ਗੁਰੂ ਗ੍ਰੰਥ ਸਾਹਿਬ ਦੇ ਅੱਜ ਚਰਨ ਸਾਡੇ ਥਾਣੇ ਦੇ ਵਿੱਚ ਪਏ ਨੇ, ਪਰਮੇਸ਼ਰ ਦਾ ਧੰਨਵਾਦ ਕਰਦੇ ਆ ਔਰ ਇਹ ਆਸ ਕਰਦੇ ਆ ਕਿ ਨਵਾਂ ਸਾਲ ਜਿਹੜਾ ਆ ਸ਼ੁਭ ਇੱਛਾਵਾਂ ਦੇ ਨਾਲ ਸਾਰਿਆਂ ਨੂੰ ਵਧੀਆ ਤੇ ਤਰੱਕੀਆਂ ਖੇੜੇ ਬਖਸ਼ੇ। ਔਰ ਮੇਰੇ ਜ਼ਿਲ੍ਹਾ ਗੁਰਦਾਸਪੁਰ ਵੱਲੋਂ, ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਧਾਰੀਵਾਲ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ, ਨਗਰ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀ ਤੇ ਭਾਰਤੀ ਭਾਈਚਾਰੇ ਨੂੰ ਲੱਖ ਲੱਖ ਵਧਾਈਆਂ।